ਦੇਖੋ ਜੀ, ਆਪਣੀ ਸਕੀਵੀ ਬਣ ਕੇ ਤਿਆਰ ਹੋ ਗਈ ਆ। ਆ ਦੇਖੋ, ਆਪਾਂ ਨੇ ਬਟਨ ਵਾਲੀ ਸਕੀਵੀ ਬਣਾਈ ਆ, ਇਹ ਮੀਡੀਅਮ ਸਾਈਜ਼ ਆ ਇਹ, ਤੇ ਉੱਨ ਵੀ ਸੋਹਣੀ ਇਹ ਮੋਟੀ ਸੀਗੀ ਜਿਹੜੀ ਆਪਾਂ ਬਣਾਈ ਹੈ, ਤਿੰਨ ਪਲਾਈ ਦੀ ਇਹ ਉੱਨ ਸੀਗੀ। ਹੁਣ ਮੈਂ ਤੁਹਾਨੂੰ ਇਹਦੇ ਬਾਰੇ ਸਾਰਾ ਦੱਸੂਗੀ ਵੀ ਆਪਾਂ ਨੇ ਕਿੰਨੇ ਕਿੰਨੇ ਇਹਦੇ ਜੋਟੇ ਰੱਖੇ ਨੇ, ਕੁੰਡੇ ਰੱਖੇ ਨੇ। ਦੇਖੋ ਜੀ, ਬੈਕ ਸਾਈਡ ਪੱਲੇ ਦੇ ਤਾਂ ਮੈਂ ਰੱਖੇ ਨੇ ਅੱਸੀ ਕੁੰਡੇ ਨੇ, ਚਾਲੀ ਜੋਟੇ ਨੇ। ਬੈਕ ਸਾਈਡ ਵਾਲੇ ਪੱਲੇ ਦੇ ਆਪਣੇ ਚਾਲੀ ਜੋਟੇ, ਅੱਸੀ ਕੁੰਡੇ ਨੇ ਆਪਣੇ, ਠੀਕ ਹੈ ਜੀ। ਤੇ ਆਪਾਂ ਨੇ ਇਹ ਡਿਜ਼ਾਈਨ ਪਾਇਆ, ਡਿਜ਼ਾਈਨ ਦੀ ਵੀਡੀਓ ਵੀ ਮੈਂ ਪਾਤੀ ਆ। ਤੇ ਆਪਾਂ ਨੇ ਪੱਟੀ ਵਾਲਾ ਗਲਾ ਬਣਾਇਆ ਇਹਦਾ। ਦੇਖੋ ਜੀ, ਗਲਾ ਬਹੁਤ ਵਧੀਆ ਬਣਿਆ, ਇਹ ਸਕੀਵੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਦੇਖੋ ਕਿੰਨਾ ਵਧੀਆ ਇਹਦਾ ਗਲਾ ਬਣਿਆ ਤੇ ਡਿਜ਼ਾਈਨ ਨਾਲ ਡਿਜ਼ਾਈਨ ਐਨ ਮਿਲਾਇਆ ਇਹ। ਇਹਦੇ ਆਪਾਂ ਨੇ ਜਿਹੜੇ ਮੂਹਰਲੇ ਪਿਛਲੇ ਪੱਲੇ ਤਾਂ ਆਪਾਂ ਰੱਖੇ ਨੇ ਅੱਸੀ ਕੁੰਡੇ, ਚਾਲੀ ਜੋਟੇ ਨੇ, ਠੀਕ ਹੈ ਜੀ। ਜਿਹੜਾ ਆਪਣੇ ਮੂਹਰਲੇ ਫਰੰਟ ਨੇ, ਇਹ ਆਪਾਂ ਨੇ ਆ ਡਿਜ਼ਾਈਨ ਦੇ ਸੈੱਟ ਸੁੱਟ ਕਰਨੇ ਨੂੰ ਵਿੱਚੇ ਆਪਣਾ ਪੱਟੀ ਦੇ ਸੀਗੇ ਆਪਣੇ, ਇਹ ਮੈਂ ਰੱਖੇ ਨੇ ਅਠਤਾਲੀ ਕੁੰਡੇ ਇੱਧਰੋਂ, ਅਠਤਾਲੀ ਇੱਧਰੋਂ, ਠੀਕ ਹੈ ਜੀ। ਤੇ ਇਹ ਹੋ ਗਏ ਆਪਣੇ ਛਿਆਨਵੇਂ ਕੁੰਡੇ, ਠੀਕ ਹੈ ਜੀ, ਮੂਹਰਲੇ ਦੋਨਾਂ ਦੋਨੇ ਪੱਲਿਆਂ ਦੇ। ਤੇ ਇਹਦੇ ਮੈਂ ਤੁਹਾਨੂੰ ਦੱਸੂਗੀ ਵੀ ਮੈਂ ਕਿੰਨਾ ਇਹ ਬਾਰਡਰ ਕਰਿਆ, ਕਿੰਨੀ ਇਹਦੀ ਲੰਬਾਈ ਕਰੀ ਆ, ਤੁਹਾਨੂੰ ਇਹਦੇ ਬਾਰੇ ਸਾਰਾ ਦੱਸੂ। ਆ ਦੇਖੋ, ਆਪਾਂ ਹੁਣ ਇਹਦੀ ਮਿਣਾਂਗੇ। ਇਹ ਬਾਰਡਰ ਬਿਲਕੁਲ ਛੋਟਾ ਰਖਾਇਆ ਅਗਲੇ ਨੇ ਜਿਹਨੇ ਪਾਉਣੀ ਆ। ਇਹ ਸਾਢੇ ਕੁ ਤਿੰਨ, ਪੌਣੇ ਕੁ ਚਾਰ ਇੰਚ ਆ ਬਾਰਡਰ ਤਾਂ। ਦੇਖੋ ਜੀ, ਅਠਾਰਾਂ ਇੰਚ ਇਹਦੀ ਪੂਰੀ ਲੰਬਾਈ ਆ, ਅਠਾਰਾਂ ਇੰਚ ਮਾੜਾ ਮੋਟਾ ਇੱਕ ਪੈਂਟ ਵੱਧੇ ਆ, ਯਾਨੀ ਕਿ ਅਠਾਰਾਂ ਤੋਂ ਥੋੜ੍ਹਾ ਜਿਹਾ ਹੀ, ਅਠਾਰਾਂ ਕੁ ਇੰਚ ਆ ਇਹਦੀ ਲੰਬਾਈ ਕਰੀ ਆਪਾਂ ਨੇ। ਤੇ ਦੇਖੀਏ ਕਿੰਨੇ ਵਧੀਆ ਬਟਨ, ਕਿੰਨੀ ਵਧੀਆ ਪੱਟੀ ਬਣੀ ਆ, ਬਹੁਤ ਵਧੀਆ ਬਣ ਕੇ ਤਿਆਰ ਹੋਈ ਆ ਇਹ। ਆਹ ਦੇਖੀਏ, ਆ ਗਈ ਆਪਣੀ ਬਾਂਹ, ਠੀਕ ਹੈ ਜੀ। ਬਾਂਹ 'ਚ ਮੈਂ ਇਹ ਪਾਏ ਨੇ ਤਿੰਨ ਡਿਜ਼ਾਈਨ, ਬਾਹਾਂ ਦੀ ਵੀਡੀਓ ਮੇਰੀ ਪਹਿਲਾਂ ਪਾਈ ਹੋਈ ਆ। ਦੇਖੋ ਜੀ ਕਿੰਨੀ ਵਧੀਆ ਬਣੀ ਆ। ਮੈਂ ਤਿੰਨ ਇਹ ਡਿਜ਼ਾਈਨ ਨੇ ਜਿਹੜੇ ਆਪਾਂ ਪਾਏ ਨੇ, ਤਿੰਨ ਪਾਏ ਨੇ, ਇੱਕ, ਦੋ, ਤਿੰਨ, ਤੇ ਬਹੁਤ ਵਧੀਆ ਇਹ ਬਣ ਕੇ ਆਪਣੀ ਤਿਆਰ ਹੋਈ ਆ ਬਾਂਹ ਵੀ। ਦੇਖੋ ਕਿੰਨੀ ਵਧੀਆ ਬਾਂਹ ਬਣੀ ਆ। ਇਹਦੇ ਬਾਂਹ ਦੇ ਬਾਰੇ ਵੀ ਤੁਹਾਨੂੰ ਮੈਂ ਦੱਸੂਗੀ। ਇਹਦਾ ਬਾਰਡਰ ਵੀ ਆਪਾਂ ਥੋੜ੍ਹਾ ਹੀ ਰੱਖਿਆ ਬਾਂਹ ਦਾ ਵੀ। ਆ ਦੇਖੋ ਜੀ, ਇਹ ਆਪਣਾ ਢਾਈ ਕੁ ਇੰਚ ਆ ਬਾਰਡਰ ਜਿਹੜਾ ਬਾਂਹ ਦਾ, ਤੇ ਬਾਂਹ ਦੇ ਕੁੰਡੇ ਆਪਾਂ ਨੇ ਰੱਖੇ ਨੇ, ਮੈਂ ਰੱਖੇ ਸੀਗੇ ਬਿਆਲੀ ਕੁੰਡੇ ਰੱਖੇ ਸੀ, ਇੱਕੀ ਜੋਟੇ, ਠੀਕ ਹੈ ਜੀ।
ਬਿਆਲੀ ਕੁੰਡੇ, ਇੱਕੀ ਜੋਟੇ। ਇੱਥੋਂ ਹੇਠਾਂ ਤੋਂ ਆਪਾਂ ਨੇ ਇਹਨੂੰ ਕੀ ਕਰਿਆ, ਮੈਂ ਇੱਥੋਂ ਰੱਖ ਕੇ ਬਿਆਲੀ ਜੋਟੇ ਨਾ ਬਿਆਲੀ ਆਪਾਂ ਨੇ ਕੁੰਡੇ ਰੱਖੇ ਨੇ ਅਤੇ ਇੱਕੀ ਜੋਟੇ ਨੇ, ਠੀਕ ਹੈ ਜੀ। ਅਤੇ ਇੱਥੇ ਉੱਨ ਮੋਟੀ ਕਰਕੇ ਆਪਾਂ ਨੂੰ ਜੋਟੇ ਬਹੁਤ ਘੱਟ ਲੋੜ ਪਈ ਹੈ ਰੱਖਣ ਦੀ, ਜ਼ਿਆਦਾ ਰੱਖਣ ਦੀ ਨਹੀਂ, ਫਿਰ ਜ਼ਿਆਦਾ ਆਪਣੀ ਇਹ ਖੁੱਲ੍ਹ ਜਾਣੀ ਇਹਦੀ ਬਾਹਾਂ। ਦੇਖੋ ਜੀ, ਕਿੰਨੀਆਂ ਵਧੀਆ ਬਾਹਾਂ ਬਣ ਕੇ ਤਿਆਰ ਹੋਈਆਂ ਨੇ। ਇਹ ਮੈਂ ਇੱਥੋਂ ਵਧਾਏ ਨੇ ਪੰਜ ਕੁੰਡੇ, ਠੀਕ ਹੈ ਜੀ। ਅਤੇ ਪੰਜ ਕੁੰਡਿਆਂ 'ਤੇ ਤੁਸੀਂ ਇਹ ਸਮਝ ਲਓ ਵੀ ਆਪਾਂ ਪੰਤਾਲੀ ਉਹ ਕਰਤੇ। ਇੱਥੇ ਤੁੱਕਰ ਫਿਰ ਮੈਂ ਕੋਈ ਕੁੰਡਾ ਨਹੀਂ ਵਧਾਇਆ। ਦੇਖੋ ਜੀ, ਆਪਣੇ ਪੰਜ ਇੰਚ ਤੁੱਕਰ ਮੈਂ ਕੋਈ ਕੁੰਡਾ ਨਹੀਂ ਵਧਾਇਆ। ਇੱਥੇ ਤੋਂ ਇੰਨੇ ਆਪਾਂ ਨੇ ਉੱਕਣੇ ਬੁਣਿਆ, ਢਾਈ ਕੁ ਇੰਚ ਦਾ ਬਾਰਡਰ, ਢਾਈ ਇੰਚ ਆਪਾਂ ਉੱਤੋਂ ਬੁਣੀਆਂ, ਕੋਈ ਕੁੰਡਾ ਨਹੀਂ ਵਧਾਇਆ। ਫੇਰ ਆਪਾਂ ਨੇ ਪੰਜਵੀਂ ਸਿਲਾਈ, ਛੇਵੀਂ ਸਿਲਾਈ ਇੱਕ ਇੱਕ ਕੁੰਡਾ ਵਧਾਇਆ, ਠੀਕ ਹੈ ਜੀ। ਇੱਕ ਇੱਕ ਕੁੰਡਾ ਵਧਾਉਂਦੇ ਵਧਾਉਂਦੇ ਆਪਾਂ ਨੇ ਜਦ ਆਪਣੇ ਜੋਟੇ ਹੋ ਗਏ, ਕੁੰਡੇ ਪੂਰੇ ਹੋ ਗਏ। ਦੇਖੋ ਜੀ, ਆਪਣੇ ਕੁੰਡੇ ਆਪਾਂ ਨੂੰ ਕਦੇ ਵੀ ਜੇ ਆਪਾਂ ਨੂੰ ਕੁੰਡੇ ਘਟਦੇ ਵੀ ਦੀਂਹਦੇ ਨੇ ਵੀ ਆਪਣੇ ਕੁੰਡੇ ਥੋੜ੍ਹੇ ਜਿਹੇ ਘਟਦੇ ਨੇ, ਅਤੇ ਇਹਨੂੰ ਆਪਾਂ ਕੀ ਕਰਨਾ ਹੈ, ਆਪਾਂ ਅੱਧ ਤੁੱਕਰ ਤਾਂ ਆਪਾਂ ਨੂੰ ਕੋਈ ਵੀ ਲੋੜ ਨਹੀਂ ਹੈਗੀ। ਆਪਾਂ ਬਾਂਹ ਦੀ ਅੱਧ ਬਾਂਹ ਹੋ ਜਾਂਦੀ, ਅੱਧ ਤੁੱਕਰ ਬਾਂਹ ਦੀ ਬਹੁਤੇ ਕੁੰਡਿਆਂ ਦੀ ਲੋੜ ਨਹੀਂ ਪੈਂਦੀ। ਜੇ ਆਪਾਂ ਨੇ ਵੈਸੇ ਖੁੱਲ੍ਹੀਆਂ ਰੱਖਣੀਆਂ ਨੇ ਬਾਹਾਂ, ਫਿਰ ਤਾਂ ਆਪਾਂ ਖੁੱਲ੍ਹੀਆਂ ਕਰੇ ਸਕਦੇ ਹਾਂ, ਇੱਥੋਂ ਕੁੰਡੇ ਵਧਾ ਸਕਦੇ ਹਾਂ, ਆਪਾਂ ਜ਼ਿਆਦਾ ਖੁੱਲ੍ਹੀ ਬਾਂਹ ਕਰਨੀ ਆ। ਜੇ ਆਪਾਂ ਨੇ ਬਾਂਹ ਬਿਲਕੁਲ ਫਿੱਟ ਬਣਾਉਣੀ ਆ ਨਾ, ਫਿੱਟ ਅੱਧੀ ਬਾਂਹ ਤੁੱਕਰ ਆਪਾਂ ਨੂੰ ਕੁੰਡੇ ਬਹੁਤ ਘੱਟ ਰੱਖਣੇ ਚਾਹੀਦੇ ਨੇ। ਜਿਹੜੇ ਇੱਥੋਂ ਰੱਖਤੇ ਉਹਦਾ ਕੋਈ ਫਰਕ ਨਹੀਂ ਪੈਂਦਾ। ਇੱਥੋਂ ਤੇ ਸਿਰਫ ਪੰਜ ਇੰਚ ਤੋਂ ਛੇਵੀਂ ਸਿਲਾਈ, ਪੰਜਵੀਂ, ਛੇਵੀਂ ਸਿਲਾਈ ਆਪਾਂ ਇੱਥੇ ਤੱਕਰ ਕੁੰਡੇ ਵਧਾਏ ਨੇ, ਠੀਕ ਹੈ ਜੀ। ਇੱਥੋਂ ਬਾਅਦ ਮੈਂ ਚੌਥੀ ਸਿਲਾਈ ਨੂੰ ਕੁੰਡਾ ਕਰਤਾ, ਕਿਉਂ ਫਿਰ ਆਪਾਂ ਨੇ ਕੁੰਡੇ ਪੂਰੇ ਕਰਨੇ ਹੁੰਦੇ ਨੇ। ਚੌਥੀ ਸਿਲਾਈ ਨੂੰ ਮੈਂ ਕੁੰਡਾ ਕਰਤਾ। ਜੇ ਆਪਾਂ ਨੂੰ ਲੱਗਿਆ ਵੀ ਇੱਥੋਂ ਮੇਰੇ ਜੋਟੇ ਕੁੰਡੇ ਘਟਦੇ ਨੇ, ਆਪਾਂ ਨੇ ਬਾਂਹ ਮੇਰੀ ਪੂਰੀ ਹੋ ਗਈ ਆ, ਫੇਰ ਮੈਂ ਇੱਥੋਂ ਦੂਈ ਸਿਲਾਈ ਨੂੰ ਇੱਕ ਸਿਲਾਈ ਛੱਡ ਕੇ, ਦੂਈ ਨੂੰ ਇੱਕ ਛੱਡ ਕੇ, ਇੱਕ ਛੱਡ ਕੇ ਆਪਾਂ ਪੂਰੇ ਕੁੰਡੇ। ਮੈਂ ਇੱਥੋਂ ਆਪਣੀ ਜਿਹੜੀ ਕੱਛ ਆ ਨਾ, ਇਹ ਕਦੇ ਵੀ ਟਾਈਟ ਨਹੀਂ ਹੁੰਦੀ ਹੈਗੀ। ਜੇ ਆਪਾਂ ਆਪਾਂ ਨੂੰ ਇਹ ਬਾਂਹ ਦਾ ਨਹੀਂ ਹੁੰਦਾ, ਆਪਾਂ ਨੂੰ ਮੋਢੇ ਦਾ ਹੁੰਦਾ, ਜਿੰਨੇ ਕਿ ਆਪਣੇ ਮੋਢੇ ਕੱਢੇ ਹੁੰਦੇ ਨੇ, ਆਪਾਂ ਨੇ ਉਹਦੇ ਨਾਲ ਮਿਲਾਉਣੇ ਹੁੰਦੇ ਨੇ। ਆਪਾਂ ਇੱਥੋਂ ਤੇ ਜਦ ਆਪਣੀ, ਤੁਹਾਨੂੰ ਮੈਂ ਇਹਦੇ ਬਾਰੇ ਦੱਸੂੰਗੀ ਜਦੋਂ ਦੇਖੀਏ, ਆਪਣੀ ਦੋ ਇੰਚ ਬਾਂਹ ਰਹਿ ਗਈ, ਇੱਥੋਂ ਦੋ ਇੰਚ ਆਪਣੀ ਰਹਿ ਗਈ ਕਾਟ ਪਾਉਣ ਤੋਂ। ਜਦ ਆਪਣੀ ਦੋ ਇੰਚ ਬਾਂਹ ਕਾਟ ਪਾਉਣ ਤੋਂ ਰਹਿ ਜਾਂਦੀ ਆ, ਇੱਥੋਂ ਆਪਾਂ ਚਾਹੇ ਦੂਈ ਇੱਕ ਸਿਲਾਈ ਫੋਕੀ ਬੁਣ ਕੇ ਇੱਕ ਸਿਲਾਈ ਨੂੰ ਆਪਾਂ ਵਧਾਉਣਾ, ਹਰੇਕ ਦੂਜੀ ਸਿਲਾਈ ਨੂੰ ਆਪਾਂ ਕੁੰਡਾ ਵਧਾ ਵਧਾ ਕੇ ਆਪਾਂ ਇੱਥੇ ਕੁੰਡੇ ਪੂਰੇ ਕਰ ਲੈਣੇ, ਠੀਕ ਆ ਜੀ। ਦੇਖੋ ਕਾਟ ਮੇਰੀ ਕਿੰਨੀ ਵਧੀਆ ਕਾਟ ਪਈ ਹੈ, ਕਦੇ ਵੀ ਬਾਂਹ ਦਾ ਕੋਈ ਉਹ ਨਹੀਂ ਹੁੰਦਾ। ਦੇਖੀਏ ਕਿੰਨੀ ਵਧੀਆ ਬਣ ਕੇ ਮੋਢਾ ਤਿਆਰ ਹੋਇਆ ਹੋਇਆ। ਲੈ ਕੋਈ ਦੇਖੋ ਤੰਗ ਨਹੀਂ, ਐਨ ਪੂਰਾ ਮੋਢਾ ਮਿਲਿਆ ਹੋਇਆ ਨਾਲ ਇਹਦੇ, ਠੀਕ ਹੈ ਜੀ। ਬਾਂਹ ਦੀ ਮੈਂ ਤੁਹਾਨੂੰ ਲੰਬਾਈ ਵੀ ਦੱਸੂੰਗੀ ਵੀ ਇਹਦੀ ਕਿੰਨੀ ਰੱਖੀ ਆਪਾਂ ਨੇ। ਆਹ ਦੇਖੋ ਜੀ, ਤੇ ਆਪਣੀ ਇਹ ਉੱਨੀ ਇੰਚ ਬਾਂਹ ਤੇ ਮੈਂ ਕਾਟ ਪਾਈ ਇਹਦੀ, ਤੇ ਇੱਥੋਂ ਆਪਣੀ ਸਿਰਫ ਵੀਹ ਇੰਚ ਬਾਂਹ ਹੋਈ ਆ। ਕਿਉਂ ਮੈਂ ਕਾਟ ਪਾ ਕੇ ਆਪਣੀ ਜਿਹੜੀ ਆਪਾਂ ਤਿੰਨ ਚਾਰ ਸਲਾਈਆਂ 'ਚ ਕਾਟ ਪੈਂਦੀ, ਉਹ ਕਾਟ ਹੀ ਪਾਉਂਦੇ ਆ। ਮੋਢਿਆਂ ਵਾਲੀ ਕਾਟ ਦੇ ਨਾਲ ਕਾਟ ਮਿਲਾ ਦੇਣੀ ਆ, ਫਿਰ ਆਪਾਂ ਨੂੰ ਕੋਈ ਜ਼ਰੂਰਤ ਨਹੀਂ। ਮੈਂ ਉੱਤੇ ਕੁੰਡਾ ਨਹੀਂ ਵਧਾਉਂਦੀ, ਕੋਈ ਘਟਾਉਂਦੀ। ਬਸ ਜਿਵੇਂ ਆਪਾਂ ਚਾਰ ਦੀ ਕਾਟ ਪਾਈ ਆ, ਇਹ ਇਹਦੇ ਵਿੱਚ ਮੈਂ ਪਾਈ ਆ ਚਾਰ ਤਿੰਨ ਇੱਕ, ਚਾਰ ਤਿੰਨ ਇੱਕ ਦੀ ਉਹ ਕਾਟ ਆਪਾਂ ਇਹਦੇ ਵਿੱਚ ਪਾਈ ਆ ਬਾਂਹ 'ਚ, ਠੀਕ ਹੈ ਜੀ। ਚਾਰ ਤਿੰਨ ਦੀ ਉਹ ਮੋਢਿਆਂ ਦੀ ਕਾਟ ਆ, ਚਾਰ ਤਿੰਨ ਦੀ ਉਹ ਬਾਂਹ ਦੀ ਕਾਟ। ਆਪਾਂ ਬਿਲਕੁਲ ਦੇਖ ਲਓ, ਮੋਢਿਆਂ ਦੇ ਕੋਈ ਪਤਾ ਲੱਗਦਾ ਆਪਾਂ ਨੂੰ? ਜਮਾਂ ਹੀ ਬਿਲਕੁਲ ਆਪਣੇ ਨਾਲ ਐਨ ਮਿਲੇ ਹੋਏ ਨੇ। ਦੇਖੋ ਜੀ, ਕੋਈ ਆਪਾਂ ਨੂੰ ਕੋਈ ਟਾਈਟ ਨਹੀਂ, ਕੋਈ ਕੁਛ ਨਹੀਂ। ਦੇਖੋ ਬਾਂਹ ਕਿੰਨੀ ਵਧੀਆ, ਦੋਨੇ ਸਾਈਡਾਂ ਦੀਆਂ ਬਾਹਾਂ ਦੇਖੋ ਆਪਣੀ ਕਿੰਨੀ ਵਧੀਆ ਬਣ ਕੇ ਤਿਆਰ। ਇਸੇ ਤਰ੍ਹਾਂ ਦੇਖੋ ਜੀ, ਆਪਣੀ ਇੱਧਰ ਬਹੁਤ ਵਧੀਆ ਬਾਹਾਂ ਆਹ ਆਪਣੀਆਂ ਬਣ ਕੇ ਤਿਆਰ ਹੋਈਆਂ ਨੇ, ਤੇ ਦੇਖੋ ਕਿੰਨੀ ਵਧੀਆ ਆਪਣੀ ਸਕੀਵੀ ਬਣੀ ਆ। ਇਹ ਐਨ ਫਿੱਟ ਆ, ਇਹ ਬਟਨ ਵਾਲੀ ਸਕੀਵੀ ਬਣਾਈ ਆ, ਸ਼ਾਰਟ 'ਚ ਹੈ। ਤੇ ਹੁਣ ਤੁਸੀਂ ਨਾ, ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤੇ ਇਹ ਕੋਟੀ ਦੇ ਦੱਸਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਇਕ ਸਬਸਕ੍ਰਾਈਬ ਜ਼ਰੂਰ ਕਰੋ। ਜੇ ਨਹੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਪਲੀਜ਼। ਵੱਧ ਤੋਂ ਵੱਧ ਸ਼ੇਅਰ ਕਰੋ, ਲਾਇਕ ਕਰੋ, ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਕਿਵੇਂ ਦਾ ਲੱਗਿਆ। ਆਪਾਂ ਆਉਣ ਵਾਲੇ ਹੋਰ ਕੋਟੀਆਂ ਸਵਾਟਰਾਂ ਦੇ ਵਧੀਆ ਵਧੀਆ ਡਿਜ਼ਾਈਨ ਲੈ ਕੇ ਆਈਏ। ਜਦ ਤੱਕ ਲਈ ਧੰਨਵਾਦ ਜੀ।